ਮੁੱਲਾਂਪੁਰ ਦੇ ਪਿੰਡ ਤਲਵੰਡੀ ਖੁਰਦ ਦੇ ਵਿੱਚ ਸਥਿਤ ਤਲਵੰਡੀ ਧਾਮ ਦੇ swami shankaranand ਅਸ਼ਲੀਲ viral video ਦੇ ਵਿੱਚ ਚਾਰ ਚੁਫੇਰਿਓਂ ਘਿਰ ਚੁੱਕੇ ਨੇ। ਉਹਨਾਂ ਖਿਲਾਫ ਥਾਣਾ ਦਾਖਾ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਹੇਠ ਮਾਮਲੇ ਦਰਜ ਹੋਏ, ਜਿੱਥੇ ਅਦਾਲਤ ਦੇ ਵੱਲੋਂ ਜ਼ਮਾਨਤ ਰੱਦ ਕਰ ਦੇਣ ਦੇ ਕਾਰਨ swami shankaranand ਦੇ ਨਾਲ-ਨਾਲ ਉਹਨਾਂ ਦੇ ਚੇਲੇ ਵੀ ਨਿਰਾਸ਼ ਹੋ ਗਏ ਨੇ। ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ swami shankaranand ਦੀ ਧਾਰਮਿਕ ਸ਼ਖਸੀਅਤ ਦਾ ਸਤਿਕਾਰ ਕਰਦੇ ਸਨ, ਉਸ ਦੀ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੱਜ ਵਿਰੋਧ ਖੁੱਲ੍ਹ ਕੇ ਸੜਕਾਂ ਤੇ ਕਰਦੇ ਨਜ਼ਰ ਆ ਰਹੇ ਨੇ ਤੇ ਲੋਕਾਂ ਦੇ ਵਿੱਚ ਅਸ਼ਲੀਲ ਵੀਡੀਓ ਨੂੰ ਲੈ ਕੇ ਵੱਧ ਰਹੇ ਵਿਰੋਧ ਦੇ ਚੱਲਦਿਆਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੇ ਵੀ ਜਗਰਾਉਂ ਪੁਲਿਸ ਨੂੰ ਇਸ ਮਾਮਲੇ 'ਚ ਕਾਰਵਾਈ ਦੇ ਲਈ ਰਿਪੋਰਟ ਮੰਗ ਲਈ ਹੈ। ਤੇ ਦੱਸ ਦਈਏ ਕਿ ਸ਼ੁੱਕਰਵਾਰ ਨੂੰ shankaranand ਦੀ ਅਸ਼ਲੀਲ ਵੀਡੀਓ ਦੇ ਵਿਰੋਧ ਦੇ ਵਿੱਚ ਪਿੰਡਾਂ ਦੇ ਪਿੰਡ ਸੜਕਾਂ ਤੇ ਉਤਰੇ। shankaranand ਦੀ ਗ੍ਰਿਫਤਾਰੀ ਦੇ ਨਾਲ ਉਸ ਵੱਲੋਂ ਜੋ ਹੁਣ ਤੱਕ ਔਰਤਾਂ ਦਾ ਸ਼ੋਸ਼ਣ ਕੀਤਾ ਗਿਆ, ਸ਼ੋਸ਼ਣ ਦੇ ਤਮਾਮ ਕਾਰਨ ਤੋਂ ਪਰਦਾ ਚੁੱਕਣ ਦੇ ਲਈ ਜਾਂਚ ਦੀ ਮੰਗ ਕੀਤੀ ਗਈ ਹੈ। ਪਿੰਡ ਸਵੱਦੀ ਕਲਾਂ, ਚੌਂਕੀ ਮਾਨ, ਸਿੱਧਵਾਂ ਬੇਟ, ਰਕਬਾ, ਮੰਡਿਆਣੀ ਸਣੇ ਇਲਾਕੇ ਦੇ ਕਈ ਪਿੰਡਾਂ ਦੇ ਲੋਕ ਇਕੱਠੇ ਹੋਏ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਲੁਧਿਆਣਾ ਦੇ ਡੀਸੀ ਨੂੰ ਮਿਲ ਕੇ shankaranand ਦੇ ਖਿਲਾਫ ਮਾਮਲੇ ਦੀ ਪੜਤਾਲ ਦੀ ਮੰਗ ਕੀਤੀ ਹੈ। ਇਸ ਮੌਕੇ ਜਸਮਿੰਦਰ ਸਿੰਘ ਖਾਲਸਾ, ਮਹਿੰਦਰ ਸਿੰਘ ਸਵੱਦੀ ਕਲਾਂ, ਤਰਲੋਚਨ ਸਿੰਘ ਚੌਂਕੀਮਾਨ, ਮਾਸਟਰ ਮੁਕੁੰਦ ਸਿੰਘ ਚੌਂਕੀਮਾਨ ਤੇ ਹੋਰ ਵੀ ਕਈ ਜਿਹੜੇ ਸੱਜਣ ਪਹੁੰਚੇ, ਜਿਨ੍ਹਾਂ ਡੀਸੀ ਲੁਧਿਆਣਾ ਦੇ ਨਾਲ ਮੁਲਾਕਾਤ ਕੀਤੀ ਤੇ ਮੰਗ ਕੀਤੀ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਨਹੀਂ, ਧਰਮ ਦੀ ਆੜ ਦੇ ਵਿੱਚ ਮਹਿਲਾ ਸ਼ਰਧਾਲੂਆਂ ਨੂੰ ਜਿਸ ਤਰੀਕੇ ਨਾਲ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਇਸ ਦਾ ਜਿਉਂਦਾ ਜਾਗਦਾ ਸਬੂਤ ਉਸ ਦੀ viral video ਹੈ, ਇਹ ਵੀ ਕਿਹਾ ਗਿਆ। ਤੇ swami shankaranand, ਜਿਸ ਦੀ ਕੁਝ ਸਮਾਂ ਪਹਿਲਾਂ ਉੱਚ ਪਹੁੰਚ ਦੇ ਚੱਲਦੇ ਇੱਕ ਇਸ਼ਾਰੇ ਤੇ ਸਰਕਾਰੀ ਦਰਬਾਰੇ ਵੱਡੇ ਵੱਡੇ ਕੰਮ ਹੁੰਦੇ ਸਨ, ਪਰ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਸ ਖਿਲਾਫ ਥਾਣਾ mullanpur dakha ਵਿੱਚ ਮਾਮਲਾ ਦਰਜ ਹੋਇਆ। ਅਦਾਲਤ ਦੇ ਵਿੱਚ ਮੁੱਲਾਂਪੁਰ ਪੁਲਿਸ ਤੋਂ ਇਲਾਵਾ ਵਕੀਲਾਂ ਦੀਆਂ ਦਲੀਲਾਂ ਨੂੰ ਸਹੀ ਮੰਨਦਿਆਂ ਹੋਇਆਂ ਅਦਾਲਤ ਨੇ shankaranand ਦੀ ਜ਼ਮਾਨਤ ਨਾਮਨਜ਼ੂਰ ਕਰ ਦਿੱਤੀ। ਤਾਂ ਮੁੱਲਾਂਪੁਰ ਸਬ ਡਿਵੀਜ਼ਨ ਦੇ ਡੀਐਸਪੀ varinder singh khosa ਦਾ ਇਹ ਕਹਿਣਾ ਹੈ ਕਿ swami shankaranand ਦੇ ਖਿਲਾਫ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ। ਤਲਵੰਡੀ ਧਾਮ ਤੋਂ ਇਲਾਵਾ ਉਸਦੇ ਕਈ ਠਿਕਾਣੇ ਨੇ ਜਿੱਥੇ ਛਾਪੇਮਾਰੀ ਕੀਤੀ ਗਈ, ਪਰ ਉਹ ਨਹੀਂ ਮਿਲਿਆ। ਡੀਐਸਪੀ ਦਾ ਕਹਿਣਾ ਹੈ ਕਿ ਅਦਾਲਤ ਦੇ ਵਿੱਚ ਉਹ ਖੁਦ ਪੇਸ਼ ਹੋ ਕੇ shankaranand ਦੀ ਜ਼ਮਾਨਤ ਰੱਦ ਕਰਵਾਉਣ ਦੇ ਲਈ ਵੀ ਪਹੁੰਚੇ, ਜੋ ਕਿ ਵੱਡੀ ਗੱਲ ਹੈ। ਉਹਨਾਂ ਕਿਹਾ ਕਿ ਇਹ ਮਾਮਲਾ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਤੱਕ ਹੀ ਸੀਮਿਤ ਨਹੀਂ ਹੈ, ਬਲਕਿ ਕਈ ਵੱਡੇ ਇਲਜ਼ਾਮ ਨੇ, ਸ਼ਿਕਾਇਤਾਂ ਵੀ ਗੰਭੀਰ ਨੇ। ਤਾਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਇਹ ਕਹਿਣਾ ਹੈ ਕਿ ਮੁੱਲਾਂਪੁਰ ਦੇ ਧਾਰਮਿਕ ਡੇਰੇ ਦੇ shankaranand ਦੀ ਅਸ਼ਲੀਲ ਵੀਡੀਓ ਵਾਇਰਲ ਸਣੇ ਸੰਗਤ ਦੇ ਵੱਲੋਂ ਉਸ ਦੇ ਖਿਲਾਫ ਹੋਰ ਵੀ ਕਈ ਲਿਖਤੀ ਸ਼ਿਕਾਇਤਾਂ ਦੇ ਕੇ ਗੰਭੀਰ ਇਲਜ਼ਾਮ ਲਗਾਏ ਗਏ ਨੇ, ਜਿਸ ਦੇ ਵਿੱਚ ਕਾਰਵਾਈ ਜਗਰਾਉਂ ਪੁਲਿਸ ਕਰ ਰਹੀ ਹੈ ਤੇ ਉਹਨਾਂ ਵੱਲੋਂ ਰਿਪੋਰਟ ਮੰਗੀ ਗਈ ਹੈ। ਤੇ ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਸੰਗਤ ਦੇ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਸ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਲਦ ਹੀ swami shankaranand ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਮੁੱਲਾਂਪੁਰ ਦੇ ਪਿੰਡ ਤਲਵੰਡੀ ਖੁਰਦ ਦੇ ਵਿੱਚ ਸਥਿਤ ਤਲਵੰਡੀ ਧਾਮ ਦੇ swami shankaranand ਅਸ਼ਲੀਲ viral video ਦੇ ਵਿੱਚ ਚਾਰ ਚੁਫੇਰਿਓਂ ਘਿਰ ਚੁੱਕੇ ਨੇ। ਉਹਨਾਂ ਖਿਲਾਫ ਥਾਣਾ ਦਾਖਾ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਹੇਠ ਮਾਮਲੇ ਦਰਜ ਹੋਏ, ਜਿੱਥੇ ਅਦਾਲਤ ਦੇ ਵੱਲੋਂ ਜ਼ਮਾਨਤ ਰੱਦ ਕਰ ਦੇਣ ਦੇ ਕਾਰਨ swami shankaranand ਦੇ ਨਾਲ-ਨਾਲ ਉਹਨਾਂ ਦੇ ਚੇਲੇ ਵੀ ਨਿਰਾਸ਼ ਹੋ ਗਏ ਨੇ। ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ swami shankaranand ਦੀ ਧਾਰਮਿਕ ਸ਼ਖਸੀਅਤ ਦਾ ਸਤਿਕਾਰ ਕਰਦੇ ਸਨ, ਉਸ ਦੀ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੱਜ ਵਿਰੋਧ ਖੁੱਲ੍ਹ ਕੇ ਸੜਕਾਂ ਤੇ ਕਰਦੇ ਨਜ਼ਰ ਆ ਰਹੇ ਨੇ ਤੇ ਲੋਕਾਂ ਦੇ ਵਿੱਚ ਅਸ਼ਲੀਲ ਵੀਡੀਓ ਨੂੰ ਲੈ ਕੇ ਵੱਧ ਰਹੇ ਵਿਰੋਧ ਦੇ ਚੱਲਦਿਆਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੇ ਵੀ ਜਗਰਾਉਂ ਪੁਲਿਸ ਨੂੰ ਇਸ ਮਾਮਲੇ 'ਚ ਕਾਰਵਾਈ ਦੇ ਲਈ ਰਿਪੋਰਟ ਮੰਗ ਲਈ ਹੈ। ਤੇ ਦੱਸ ਦਈਏ ਕਿ ਸ਼ੁੱਕਰਵਾਰ ਨੂੰ shankaranand ਦੀ ਅਸ਼ਲੀਲ ਵੀਡੀਓ ਦੇ ਵਿਰੋਧ ਦੇ ਵਿੱਚ ਪਿੰਡਾਂ ਦੇ ਪਿੰਡ ਸੜਕਾਂ ਤੇ ਉਤਰੇ। shankaranand ਦੀ ਗ੍ਰਿਫਤਾਰੀ ਦੇ ਨਾਲ ਉਸ ਵੱਲੋਂ ਜੋ ਹੁਣ ਤੱਕ ਔਰਤਾਂ ਦਾ ਸ਼ੋਸ਼ਣ ਕੀਤਾ ਗਿਆ, ਸ਼ੋਸ਼ਣ ਦੇ ਤਮਾਮ ਕਾਰਨ ਤੋਂ ਪਰਦਾ ਚੁੱਕਣ ਦੇ ਲਈ ਜਾਂਚ ਦੀ ਮੰਗ ਕੀਤੀ ਗਈ। ਪਿੰਡ ਸਵੱਦੀ ਕਲਾਂ, ਚੌਂਕੀ ਮਾਨ, ਸਿੱਧਵਾਂ ਬੇਟ, ਰਕਬਾ ਮੰਡਿਆਣੀ ਸਣੇ ਇਲਾਕੇ ਦੇ ਕਈ ਪਿੰਡਾਂ ਦੇ ਲੋਕ ਇਕੱਠੇ ਹੋਏ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਲੁਧਿਆਣਾ ਦੇ ਡੀਸੀ ਨੂੰ ਮਿਲ ਕੇ shankaranand ਦੇ ਖਿਲਾਫ ਮਾਮਲੇ ਦੀ ਪੜਤਾਲ ਦੀ ਮੰਗ ਕੀਤੀ ਹੈ। ਇਸ ਮੌਕੇ ਜਸਮਿੰਦਰ ਸਿੰਘ ਖਾਲਸਾ, ਮਹਿੰਦਰ ਸਿੰਘ ਸਵੱਦੀ ਕਲਾਂ, ਤਰਲੋਚਨ ਸਿੰਘ ਚੌਂਕੀਮਾਨ, ਮਾਸਟਰ ਮੁਕੁੰਦ ਸਿੰਘ ਚੌਂਕੀਮਾਨ ਤੇ ਹੋਰ ਵੀ ਕਈ ਜਿਹੜੇ ਸੱਜਣ ਪਹੁੰਚੇ, ਜਿਨ੍ਹਾਂ ਡੀਸੀ ਲੁਧਿਆਣਾ ਦੇ ਨਾਲ ਮੁਲਾਕਾਤ ਕੀਤੀ ਤੇ ਮੰਗ ਕੀਤੀ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਨਹੀਂ, ਧਰਮ ਦੀ ਆੜ ਦੇ ਵਿੱਚ ਮਹਿਲਾ ਸ਼ਰਧਾਲੂਆਂ ਨੂੰ ਜਿਸ ਤਰੀਕੇ ਨਾਲ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਇਸ ਦਾ ਜਿਉਂਦਾ ਜਾਗਦਾ ਸਬੂਤ ਉਸ ਦੀ viral video ਹੈ, ਇਹ ਵੀ ਕਿਹਾ ਗਿਆ। ਤੇ swami shankaranand, ਜਿਸ ਦੀ ਕੁਝ ਸਮਾਂ ਪਹਿਲਾਂ ਉੱਚ ਪਹੁੰਚ ਦੇ ਚੱਲਦੇ ਇੱਕ ਇਸ਼ਾਰੇ ਤੇ ਸਰਕਾਰੀ ਦਰਬਾਰੇ ਵੱਡੇ ਵੱਡੇ ਕੰਮ ਹੁੰਦੇ ਸਨ, ਪਰ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਸ ਖਿਲਾਫ ਥਾਣਾ mullanpur dakha ਵਿੱਚ ਮਾਮਲਾ ਦਰਜ ਹੋਇਆ। ਅਦਾਲਤ ਦੇ ਵਿੱਚ ਮੁੱਲਾਂਪੁਰ ਪੁਲਿਸ ਤੋਂ ਇਲਾਵਾ ਵਕੀਲਾਂ ਦੀਆਂ ਦਲੀਲਾਂ ਨੂੰ ਸਹੀ ਮੰਨਦਿਆਂ ਹੋਇਆਂ ਅਦਾਲਤ ਨੇ shankaranand ਦੀ ਜ਼ਮਾਨਤ ਨਾਮਨਜ਼ੂਰ ਕਰ ਦਿੱਤੀ। ਤਾਂ ਮੁੱਲਾਂਪੁਰ ਸਬ ਡਿਵੀਜ਼ਨ ਦੇ ਡੀਐਸਪੀ varinder singh khosa ਦਾ ਇਹ ਕਹਿਣਾ ਹੈ ਕਿ swami shankaranand ਦੇ ਖਿਲਾਫ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ। ਤਲਵੰਡੀ ਧਾਮ ਤੋਂ ਇਲਾਵਾ ਉਸਦੇ ਕਈ ਠਿਕਾਣੇ ਨੇ ਜਿੱਥੇ ਛਾਪੇਮਾਰੀ ਕੀਤੀ ਗਈ, ਪਰ ਉਹ ਨਹੀਂ ਮਿਲਿਆ। ਡੀਐਸਪੀ ਦਾ ਕਹਿਣਾ ਹੈ ਕਿ ਅਦਾਲਤ ਦੇ ਵਿੱਚ ਉਹ ਖੁਦ ਪੇਸ਼ ਹੋ ਕੇ shankaranand ਦੀ ਜ਼ਮਾਨਤ ਰੱਦ ਕਰਵਾਉਣ ਦੇ ਲਈ ਵੀ ਪਹੁੰਚੇ, ਜੋ ਕਿ ਵੱਡੀ ਗੱਲ ਹੈ। ਉਹਨਾਂ ਕਿਹਾ ਕਿ ਇਹ ਮਾਮਲਾ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਤੱਕ ਹੀ ਸੀਮਿਤ ਨਹੀਂ ਹੈ, ਬਲਕਿ ਕਈ ਵੱਡੇ ਇਲਜ਼ਾਮ ਨੇ, ਸ਼ਿਕਾਇਤਾਂ ਵੀ ਗੰਭੀਰ ਨੇ। ਤਾਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦਾ ਇਹ ਕਹਿਣਾ ਹੈ ਕਿ ਮੁੱਲਾਂਪੁਰ ਦੇ ਧਾਰਮਿਕ ਡੇਰੇ ਦੇ shankaranand ਦੀ ਅਸ਼ਲੀਲ ਵੀਡੀਓ ਵਾਇਰਲ ਸਣੇ ਸੰਗਤ ਦੇ ਵੱਲੋਂ ਉਸ ਦੇ ਖਿਲਾਫ ਹੋਰ ਵੀ ਕਈ ਲਿਖਤੀ ਸ਼ਿਕਾਇਤਾਂ ਦੇ ਕੇ ਗੰਭੀਰ ਇਲਜ਼ਾਮ ਲਗਾਏ ਗਏ ਨੇ, ਜਿਸ ਦੇ ਵਿੱਚ ਕਾਰਵਾਈ ਜਗਰਾਉਂ ਪੁਲਿਸ ਕਰ ਰਹੀ ਹੈ ਤੇ ਉਹਨਾਂ ਵੱਲੋਂ ਰਿਪੋਰਟ ਮੰਗੀ ਗਈ ਹੈ। ਤੇ ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਸੰਗਤ ਦੇ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਸ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਲਦ ਹੀ swami shankaranand ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ।